ਸਰਹੱਦ ਤੇ ਆਪਾਂ ਨੂੰ ਰਾਖੀ ਵਧਾਉਣੀ ਪਵੇਗੀ। ਡਿਫੈਂਸਿਵ ਦੀ ਜਗ੍ਹਾ ਸਿੱਧਾ ਹਥਿਆਰ ਚੱਕ ਕੇ ਆਉਣਾ ਪਏਗਾ, ਜਿਹੜਾ ਪੰਜਾਬੀ ਸਟਾਈਲ 'ਚ ਹੁੰਦਾ ਸੀਗਾ, ਪੰਜਾਬੀਆਂ ਦਾ ਖੂਨ ਵਾਲਾ ਸਟਾਈਲ, ਬਈ ਪਹਿਲਾਂ ਜੁੱਤੀ ਫੇਰ ਦੋ ਚੰਗੀ ਤਰ੍ਹਾਂ, ਇਹ ਸਾਲਾ 10 ਸਾਲ ਸਾਡੇ ਵੱਲ ਵੇਖਣ ਹੀ ਨਾ, ਇਹ ਵੇਖਣ ਨਾ, ਇਹਨਾਂ ਦੀ ਹਿੰਮਤ ਹੀ ਨਾ ਪਵੇ। ਯਾਰ, ਹਿੰਮਤ ਪਵੇ ਵੀ ਕਿੱਦਾਂ? ਗੱਲ ਪਤਾ ਕੀ ਹੈ ਕਰਨ ਜੀ, ਅਸੀਂ ਅੱਜ ਤੱਕ ਹਿੰਦੁਸਤਾਨ ਦੀਆਂ ਸਰਕਾਰਾਂ ਇਸੇ ਚੀਜ਼ ਨੂੰ ਲਿਬਰਲ ਲੈਂਦੀਆਂ ਆਈਆਂ ਤੇ ਪਾਕਿਸਤਾਨ ਇਹਦਾ ਹਮੇਸ਼ਾ ਫਾਇਦਾ ਚੱਕਦਾ, ਉਹਦੇ ਦਹਿਸ਼ਤਗਰਦ ਫਾਇਦਾ ਚੱਕਦੇ ਆ। ਚੱਲ ਯਾਰ, ਇਹਨਾਂ ਨੇ ਕਿਹੜਾ ਬਾਅਦ 'ਚ ਹੀ ਗੱਲ ਕਰਨੀ ਆ, ਪਹਿਲਾਂ ਅਸੀਂ ਜਾ ਕੇ ਜੋ ਕਰਨਾ ਕਰ ਆਈਏ। ਮੈਨੂੰ ਇਹ ਦੱਸੋ, ਹਿੰਮਤ ਹੁੰਦੀ ਜੇ ਉਹਨਾਂ ਦੇ ਆਪਾਂ ਬੇਸ ਕੈਂਪ ਤਬਾਹ ਪਹਿਲਾਂ ਕੀਤੇ ਹੁੰਦੇ? ਹਿੰਮਤ ਹੁੰਦੀ ਪਹਿਲਗਾਮ ਦੇ ਵਿੱਚ ਵੜ ਜਾਂਦੇ ਉਹ? ਕਦੀ ਹਿੰਮਤ ਨਾ ਹੁੰਦੀ। ਚਲੋ, ਅੱਜ ਰਾਸ਼ਟਰ ਦੇ ਨਾਲ ਖੜ੍ਹੇ ਹੋਣ ਦਾ ਵੇਲਾ, ਲੇਕਿਨ ਸੈਨਾ ਦਾ ਪਰਾਕਰਮ ਹੈ, ਉਹਨੂੰ ਸਲੂਟ ਹੋਣਾ ਚਾਹੀਦਾ ਕਿ ਫਿਰ ਵੀ ਉਹਨਾਂ ਨੇ ਏਅਰ ਸਟ੍ਰਾਈਕ ਕਰਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਲੇਕਿਨ ਹਜੇ ਜਿਹੜਾ ਮੈਂ ਸੋਚਦਾ ਕਿ ਹਜੇ 40% ਉਹਨਾਂ ਦੇ ਲਾਂਚਿੰਗ ਪੈਡ ਸਿਰਫ ਢਾਏ ਗਏ ਆ। ਹਜੇ ਦੇਖੋ ਬਈ, ਉਹਨਾਂ ਦਾ ਕਸ਼ਮੀਰੀ, ਸੈਫੁੱਲਾ ਕਸ਼ਮੀਰੀ, ਸੌਰੀ, ਉਹਦਾ ਨਾਮ ਹੈ, ਸ਼ਾਇਦ ਲੋਕ ਦਰਸ਼ਕਾਂ ਨੂੰ ਨਹੀਂ ਪਤਾ ਹੋਏਗਾ। TRF ਨਵਾਂ ਅੱਤਵਾਦੀ ਸੰਗਠਨ ਬਣਿਆ, ਦਾ ਰੈਜ਼ਿਸਟੈਂਸ ਫੋਰਸ ਉਹਦਾ ਨਾਮ। ਇਹ ਜੈਸ਼ ਏ ਮੁਹੰਮਦ ਦਾ ਸ਼ੈਡੋ ਸੰਗਠਨ ਹੈ। ਹੁਣ ਮੈਂ ਤੁਹਾਨੂੰ ਸਾਰੀ ਸਟੋਰੀ ਇਨਸਾਈਡ ਦੱਸਦਾ। ਵਿਸ਼ਵ ਪੱਧਰ ਦੇ ਉੱਤੇ ਜੈਸ਼ ਏ ਮੁਹੰਮਦ ਨੂੰ ਇੱਕ ਅੱਤਵਾਦੀ ਸੰਗਠਨ ਐਲਾਨਿਆ ਹੋਇਆ ਬਈ ਇਹ ਅੱਤਵਾਦੀ ਸੰਗਠਨ ਆ, ਉਹਨੂੰ ਕੋਈ ਫੰਡਿੰਗ ਨਹੀਂ ਕਰ ਸਕਦਾ ਕੋਈ ਵਰਲਡ ਦੇ ਵਿੱਚ, ਉਹਨੂੰ ਫੰਡਿੰਗ ਨਹੀਂ ਕਰ ਸਕਦਾ, ਕਿਉਂਕਿ ਉਹ ਵਿਸ਼ਵ ਪੱਧਰ ਦੇ ਉੱਤੇ UNO ਦੇ ਵਿੱਚ ਅੱਤਵਾਦੀ ਸੰਗਠਨ ਐਲਾਨ ਦਿੱਤਾ ਗਿਆ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਇੱਕ ਸੰਗਠਨ ਹੀ ਨਵਾਂ ਬਣਾ ਦਿੱਤਾ, TRF, ਦਾ ਰੈਜ਼ਿਸਟੈਂਸ ਫੋਰਸ। ਪਹਿਲਗਾਮ ਦਾ ਹਮਲਾ TRF ਨੇ ਕਰਾਇਆ। ਉਹਦਾ ਚੀਫ ਸੈਫੁੱਲਾ ਕਸ਼ਮੀਰੀ ਜੈਸ਼ ਏ ਮੁਹੰਮਦ ਦੇ ਇਹਦਾ ਹਾਫਿਜ਼ ਸਈਦ ਦਾ ਰਾਈਟ ਹੈਂਡ ਹੈ, ਮੌਲਾਨਾ ਮਸੂਦ ਅਜ਼ਹਰ ਦਾ ਰਾਈਟ ਹੈਂਡ ਹੈ, ਉਹਨਾਂ ਦੇ ਨਾਲ ਰਹਿੰਦਾ। ਉਹਨਾਂ ਨੇ ਹੁਣ ਇਹ ਸੰਗਠਨ, ਜਦੋਂ ਤੱਕ ਇਹ ਅੱਤਵਾਦੀ ਸੰਗਠਨ ਆਉਣਾ, ਤਹਿਰੀਕੇ ਤਾਲਿਬਾਨ ਵਰਗਾ ਖੜ੍ਹਾ ਕਰ ਦੇਣਾ। ਇਹਨਾਂ ਦਾ ਕੋਈ ਫਰਕ ਥੋੜ੍ਹਾ ਹੈਗਾ, ਉਹ ਨਵਾਂ ਸੰਗਠਨ ਖੜ੍ਹਾ ਕਰ ਦਿੰਦੇ ਆ। 6 ਮਹੀਨੇ ਬਾਅਦ ਦੇਖਦੇ ਆ ਹਾਈਲਾਈਟ ਜ਼ਿਆਦਾ ਹੋ ਗਿਆ, ਸਾਲ ਬਾਅਦ ਸੰਗਠਨ ਨਵਾਂ ਖੜ੍ਹਾ ਕਰ ਦਿਓ। ਮੈਂ ਇਸ ਗੱਲ ਤੋਂ ਹੈਰਾਨ ਆ ਬਈ ਜਦੋਂ ਇੱਕ ਪਤਾ ਇੱਕ ਧਰਤੀ ਤੋਂ ਅੱਤਵਾਦ ਪਣਪ ਰਿਹਾ, ਅੱਤਵਾਦ ਪਣਪ ਰਿਹਾ ਤੇ ਵਿਸ਼ਵ ਪੱਧਰ ਦੇ ਉੱਤੇ ਇੱਕ ਅਮਰੀਕਾ ਵੀ ਇਹ ਤੋਂ ਪਰੇਸ਼ਾਨ ਹੈ, ਇੰਗਲੈਂਡ ਵੀ ਪਰੇਸ਼ਾਨ ਹੈ, ਫਰਾਂਸ ਵੀ ਪਰੇਸ਼ਾਨ ਹੈ, ਯੂਰੋਪੀਅਨ ਕੰਟਰੀ ਸਾਰੀਆਂ ਪਰੇਸ਼ਾਨ ਹੈ। ਇਕੱਠੇ ਹੋਣ ਤੇ ਇੱਕੋ ਵਾਰੀ ਇਹਨਾਂ ਦੇ ਵੜ ਕੇ ਬੇਸ ਕੈਂਪ ਸਾਰੇ ਤਬਾਹ ਕਰ ਦੇਣ ਜਿੰਨੇ ਹੈਗੇ ਆ।
ਲਦੇਨ ਵਰਗੇ ਉੱਥੇ।
ਲਦੇਨ ਦੇਖੋ ਤੁਸੀਂ, ਦਾਊਦ ਇਬਰਾਹਿਮ ਕਿੱਥੇ ਹੈ? ਦਾਊਦ ਕਿੱਥੇ ਹੈ? ਮੁੰਬਈ ਹਮਲਿਆਂ ਦਾ ਮਾਸਟਰ ਜਿਹੜਾ ਮਾਈਂਡ ਹੈ, ਜਿਹਨੇ ਬੰਬ ਬਲਾਸਟ ਇੰਨੇ ਕੀਤੇ, ਕਿੱਥੇ ਹੈ? ਪਾਕਿਸਤਾਨ 'ਚ, ਕਰਾਚੀ 'ਚ। ਬੱਬਰ ਖਾਲਸਾ ਚੀਫ ਕਿੱਥੇ? ਵਧਾਵਾ ਸਿੰਘ ਪਾਕਿਸਤਾਨ 'ਚ। ਤੋ ਮੇਰੇ ਕਹਿਣ ਦਾ ਸਿਰਫ ਕਰਨ ਇਹ ਮਕਸਦ ਹੈਗਾ ਕਿ ਅਫੈਂਸਿਵ ਆ ਜਾਣਾ ਚਾਹੀਦਾ, ਡਿਫੈਂਸਿਵ ਛੱਡ ਦਿਓ। ਡਿਫੈਂਸਿਵ ਦੀ ਪਾਲਿਸੀ ਹੁਣ ਚੇਂਜ ਹੋ ਜਾਣੀ ਚਾਹੀਦੀ ਹੈ। ਇੰਡੀਆ ਹੁਣ ਬਹੁਤ ਤਰੱਕੀ ਕਰ ਗਿਆ।
ਹੁਣ ਇਹ ਨਹੀਂ ਹੋ ਸਕਦਾ ਕਿ ਸਾਡੀ ਸਰਹੱਦ ਕੋਈ ਕ੍ਰੋਸ ਕਰ ਆਵੇ ਤੇ ਰਾਕਟ ਲਾਂਚਰ ਇੱਥੇ ਆਈ ਜਾਣ। ਉਹ ਹੁਣ ਜੇ ਰਾਕਟ ਲਾਂਚਰ ਫੜੇ ਗਏ, ਟਰੈਕ ਕਰੋ, ਧਵਸਤ ਕਰ ਦਿਓ ਲਾਂਚਿੰਗ ਪੈਡ ਸਾਰੇ ਉਹਨਾਂ ਦੇ, ਆਣ ਹੀ ਨਾ ਦਿਓ ਇੱਧਰ ਕੋਈ। ਇੱਕ ਵਾਰੀ ਜਦੋਂ ਖਤਮ ਹੋ ਜਾਏਗਾ ਨਾ ਉਹਨਾਂ ਦਾ, ਜਦੋਂ ਉਹ ਫਿਰ ਕਿਸੇ ਦੀ ਹਿਮਾਕਤ ਨਹੀਂ ਹੋਣੀ ਬਈ ਇਹ ਤਾਂ ਘਰੇ ਆ ਕੇ ਜੁੱਤੀਆਂ ਮਾਰ ਜਾਂਦੇ ਯਾਰ।
ਜਿਸ ਤਰੀਕੇ ਲਗਾਤਾਰ ਰਾਤ ਵੀ ਧਮਾਕਿਆਂ ਦੀਆਂ ਆਵਾਜ਼ਾਂ ਦੀ ਖਬਰ ਤੋਂ ਚੱਲ ਰਹੀ, ਖਬਰਾਂ ਡਰਾ ਵੀ ਰਹੀਆਂ ਹੈਗੀਆਂ ਪੰਜਾਬ 'ਚ ਜੋ ਮਾਹੌਲ ਬਣ ਰਿਹਾ, ਕਿਵੇਂ ਦੇਖਦੇ ਹੋ ਕਿ ਜਿਹੜਾ ਮਾਹੌਲ ਬਣ ਰਿਹਾ ਕਿ ਜੰਗ ਲੱਗੂਗੀ ਜਾਂ ਇਸ ਮਾਹੌਲ ਨੂੰ ਕਿਵੇਂ ਦੇਖਦੇ?
ਨਹੀਂ, ਜੰਗ ਨਹੀਂ, ਜੰਗ ਤਾਂ ਬਹੁਤ ਦੂਰ ਹੈਗੀ ਹੈ। ਜੰਗ ਤਾਂ 10ਵੀਂ ਪੌੜੀ ਆ, ਹਜੇ ਤਾਂ ਅਸੀਂ ਪਹਿਲੀ ਪੌੜੀ ਵੀ ਨਹੀਂ ਚੜ੍ਹੇ ਹੋਏ। ਜੰਗ ਨਹੀਂ ਇੰਨੀ ਛੇਤੀ ਲੱਗਦੀ, ਉਹਦਾ ਕਾਰਨ ਕਈ ਹੈਗੇ। ਪਹਿਲੀ ਗੱਲ ਹੈ, ਜੇ ਜੰਗ ਲੱਗਣੀ ਹੋਵੇ, ਹਿੰਦੁਸਤਾਨ ਨੇ ਉਹਨਾਂ ਦੇ 165 ਪਰਮਾਣੂ ਹੈਂਡਲਰਸ ਹੈ, ਉਹਨਾਂ ਦੇ ਬੇਸ ਕੈਂਪ ਤਬਾਹ ਕਰਨੇ ਸੀ, ਸਿੱਧੀ ਜਾ ਕੇ ਉੱਥੇ ਬੰਬਾਰੀ ਕਰਨੀ ਸੀ ਕਿ ਇਹਨਾਂ ਦੇ ਪਰਮਾਣੂ ਹਥਿਆਰ ਹੀ ਖਤਮ ਕਰ ਦਿਓ, ਠੀਕ ਹੈ ਨਾ। ਹਿੰਦੁਸਤਾਨ ਨੇ ਨਹੀਂ ਕੀਤੇ, ਇਸ ਦਾ ਮਤਲਬ ਜੰਗ ਹਜੇ ਦੂਰ ਹੈ। ਔਰ ਦੂਜੀ ਜਿਹੜੀ ਗੱਲ ਹੈ ਕਿ ਇਹ ਜਿਹੜੀਆਂ ਸਾਡੇ ਖਿਲਾਫ ਇਹਨਾਂ ਦੇ ਪਾਕਿਸਤਾਨ ਦੇ ਨਾਲ ਇੱਦਾਂ ਦੀਆਂ ਹੈਗੀਆਂ, ਇੱਦਾਂ ਦੀਆਂ ਟੈਂਸ ਜਿਹੜੀਆਂ ਟਾਈਮ ਟੂ ਟਾਈਮ ਹੁੰਦੀਆਂ ਹੀ ਪਈਆਂ ਲਗਾਤਾਰ। ਤੁਸੀਂ ਪੁੰਛ ਤੋਂ ਬਾਅਦ ਜਿਹੜਾ ਹਮਲਾ ਹੋਇਆ, ਉਰੀ ਦੇ ਵਿੱਚ ਹੋਇਆ, ਉਦੋਂ ਵੀ ਤੁਸੀਂ ਪਠਾਨਕੋਟ ਏਅਰ ਬੇਸ ਵੀ ਹੋਇਆ, ਇੱਦਾਂ ਹੀ ਟੈਂਸ ਹੋਈ, ਪਿੰਡ ਖਾਲੀ ਕਰਾ ਲੈਂਦੇ ਸੀ, ਆਪਸ 'ਚ ਜਿਹੜੀਆਂ ਸਰਹੱਦ 'ਤੇ ਗੋਲਾਬਾਰੀ ਹੁੰਦੀ ਸੀਗੀ। ਲੇਕਿਨ ਗੱਲ ਇਹ ਹੈਗੀ ਹੈ ਕਿ ਹਜੇ ਜੰਗ ਬਹੁਤ ਦੂਰ ਹੈਗੀ ਆ। ਹਾਂ, ਅੱਜ ਦੇ ਦੌਰ ਦੇ ਵਿੱਚ ਤਾਂ ਮੈਂ ਵੀ ਕਹਾਂਗਾ ਯਾਰ, ਆਰਟੀਫਿਸ਼ਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਗੂਗਲ ਦਾ ਟਾਈਮ ਹੈ, 1965 71 'ਚ ਤਾਂ ਹੈ ਨਹੀਂ ਸੀ। ਹੁਣ ਇਸ ਜੰਗ ਦੇ ਵਿੱਚ ਮੈਨੂੰ ਦੱਸੋ, ਮੌਕ ਡਰਿਲ ਜਾਂ ਬਲੈਕ ਆਊਟ ਹੋਣਾ ਚਾਹੀਦਾ? ਊਂ ਹੀ ਪਤਾ ਲੱਗ ਜਾਊਗਾ, ਲਾਈਟਾਂ ਹੀ ਇੰਨੀਆਂ ਤੇਜ਼ ਹੈਗੀਆਂ ਵੀ ਇੱਥੇ ਸ਼ਹਿਰ ਹੈ। ਮੈਨੂੰ ਦੱਸੋ, ਬਲੈਕ ਆਊਟ ਕਰਨ ਦੇ ਨਾਲ ਥੱਲੇ ਪਤਾ ਲੱਗ ਜਾਊਗਾ ਸ਼ਹਿਰ ਨਹੀਂ ਹੈਗਾ? ਉਹ ਤਾਂ ਜਿੱਥੋਂ ਨਿਕਲਣਾ ਉਹਨੇ ਉੱਥੇ ਕਲਿੱਕ ਮਾਰ ਦੇਣਾ ਸੀ, ਜਲੰਧਰ ਤੋਂ ਉੱਤੋਂ ਨਿਕਲ ਰਹੇ ਹੋ, ਲਾਹੌਰ ਦੇ ਉੱਤੋਂ ਨਿਕਲ ਰਹੇ ਹੋ ਕਿ ਤੁਸੀਂ ਜਿਹੜੇ ਕਰਾਚੀ ਦੇ ਉੱਤੋਂ ਨਿਕਲ ਰਹੇ ਹੋ। ਹੁਣ ਤਾਂ ਥੱਲੇ ਇਹ ਚੀਜ਼ਾਂ ਦਾ ਟਾਈਮ ਹੀ ਹੈ ਨਹੀਂਗਾ। ਹੁਣ ਤਾਂ ਟਾਈਮ ਹੀ ਇੰਨਾ ਦੌਰ ਆਰਟੀਫਿਸ਼ਅਲ ਦੌਰ ਚੱਲ ਰਿਹਾ ਇੰਟੈਲੀਜੈਂਸ ਦਾ। ਤੇ ਤੁਸੀਂ ਪੁੱਛੋ ਨਾ, ਤੁਸੀਂ ਤਾਂ ਕੈਨੇਡਾ ਬੈਠੇ, ਇੱਥੇ ਬੈਠੇ ਕੈਨੇਡਾ ਦੀਆਂ ਟੋਟਲ ਐਕਟੀਵਿਟੀ 'ਚ ਹਿੱਸਾ ਲੈ ਸਕਦੇ ਤੇ ਸਾਨੂੰ ਕੈਨੇਡਾ ਦੇ ਇੱਕ ਇੱਕ ਸ਼ਹਿਰ ਦੀ ਇੱਕ ਇੱਕ ਗਲੀ ਦੀ ਜਾਣਕਾਰੀ ਹੋ ਸਕਦੀ ਹੈ। ਐਮ ਆਈ ਰਾਈਟ? ਗਲਤ ਤਾਂ ਨਹੀਂ ਹੈਗਾ ਨਾ?
ਬਿਲਕੁਲ ਜੀ।
ਤੇ ਮੈਂ ਤਾਂ ਆਪ ਇੱਕ ਦਿਨ ਸੋਚਦਾ ਮੈਂ ਬਈ ਜਿਹੜੀਆਂ ਬਲੈਕ ਆਊਟ ਹੈ ਜਾਂ ਮੌਕ ਡਰਿਲ ਰਿਹਰਸਲ ਹੈ, ਇਹਨਾਂ ਦਾ ਤਾਂ ਸਾਨੂੰ ਕੋਈ ਫਾਇਦਾ ਨਹੀਂਗਾ। ਇਹ ਤਾਂ ਬਲੈਕ ਆਊਟ ਕਰ ਵੀ ਦਈਏ ਤੇ ਜਿਹੜਾ ਉੱਤੋਂ ਏਅਰਕ੍ਰਾਫਟ ਨਿਕਲ ਰਿਹਾ ਹੋਏਗਾ ਉਹਦੇ ਸਿਗਨਲ ਆ ਜਾਣੇ ਆ ਵੀ ਮੈਂ ਕਿੱਥੋਂ ਨਿਕਲ ਰਿਹਾ, ਠੀਕ ਹੈ ਨਾ। ਤੇ ਇਹ ਐਕਚੁਅਲ ਦੇ ਵਿੱਚ ਸਾਨੂੰ ਇੱਕ ਤਿਆਰੀ ਕਰਾਈ ਜਾ ਰਹੀ ਹੈ ਬਈ ਜੇ ਕਿਤੇ ਖੁਦਾ ਨਾ ਖਾਸਤਾ ਜੰਗ ਲੱਗ ਜੇ ਤੇ ਸਿਵਲ ਡਿਫੈਂਸ ਕਿਵੇਂ ਕਰਨੀ ਆ, ਘਰਾਂ 'ਚ ਕਿਵੇਂ ਘਰ ਲੈ ਕੇ ਜਾਣਾ, ਸੇਫ ਜਗ੍ਹਾ 'ਤੇ ਕਿਵੇਂ ਜਾਣਾ। ਇਹ ਟਾਈਮ ਟੂ ਟਾਈਮ ਐਕਸਰਸਾਈਜ਼ ਹੋਣੀਆਂ ਵੀ ਚਾਹੀਦੀਆਂ। ਲੇਕਿਨ ਬਲੈਕ ਆਊਟ ਦੇ ਨਾਲ ਮੈਂ ਨਹੀਂ ਸਮਝਦਾ ਸਹਿਮਤ ਹੈਗਾ। ਬਲੈਕ ਆਊਟ ਇਹ ਤਾਂ ਠੀਕ ਹੈ, ਪੁਰਾਣਾ ਦੌਰ ਵਾਲਾ ਟਾਈਮ ਹੈ ਕਿ ਬਲੈਕ ਆਊਟ ਕਰਤਾ ਗਿਆ 1965 71 'ਚ, ਜਦੋਂ ਗੂਗਲ ਨਹੀਂ ਹੈਗੀ ਸੀਗੀ, ਕੰਪਿਊਟਰ ਨਹੀਂ ਸੀ, ਇੰਟਰਨੈਟ ਇੰਨਾ ਨਹੀਂ ਹੈਗਾ ਸੀ।
ਤੇ ਉਦੋਂ ਦਾ ਟਾਈਮ ਮੈਂ ਸਮਝ ਸਕਦਾ ਸੀ, ਹੁਣ ਦਾ ਤਾਂ ਟਾਈਮ ਯਾਰ ਕਰਨ ਤੂੰ ਮੇਰੇ ਕੋਲੇ ਬੈਠਾ, ਤੇਰੇ ਮੋਬਾਈਲ 'ਚ ਆਉਂਦਾ ਪਿਆ ਹੋਣਾ ਲੋਕਾਂ ਨੂੰ ਲਾਈਵ ਲੋਕੇਸ਼ਨ 'ਤੇ ਤੁਸੀਂ ਕਿੱਥੇ ਬੈਠੇ ਹੋਏ ਆ। ਸੋ ਹੁਣ ਦੌਰ ਚੇਂਜ ਹੋ ਗਿਆ।
ਬਈ ਭਾਰਤ ਦੀ ਕੂਟਨੀਤੀ ਕਿਵੇਂ ਦੇਖਦੇ ਹੋ? ਕਿਉਂਕਿ ਜੇ ਜੰਗ ਲੱਗਦੀ, ਜੰਗ ਵਾਲਾ ਮਾਹੌਲ ਆ, ਚਾਈਨਾ ਵੱਡੀ ਤਾਕਤ ਆ, ਉੱਧਰ ਅਫਗਾਨਿਸਤਾਨ ਬਿਲਕੁਲ ਨਾਲ, ਬਲੋਚਿਸਤਾਨ, ਕੂਟਨੀਤਿਕ ਤਰੀਕੇ ਨਾਲ ਦੇਖੀਏ ਇੰਟਰਨੈਸ਼ਨਲੀ ਤਾਂ ਭਾਰਤ ਕਿੱਥੇ ਸਟੈਂਡ ਕਰਦਾ? ਪਾਕਿਸਤਾਨ ਦੇ ਕੋਲੇ, ਪਾਕਿਸਤਾਨ ਦੀ ਪਿੱਠ 'ਤੇ ਕੌਣ ਖੜ੍ਹਾ, ਭਾਰਤ ਦੇ ਨਾਲ ਕੌਣ ਹੈ? ਕੀ ਇਹ ਜੰਗ ਵਿਸ਼ਵ ਯੁੱਧ ਦਾ ਵੀ ਕਾਰਨ ਬਣ ਸਕਦੀ ਹੈ?
ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਬਈ ਅਮਰੀਕਾ ਜਿਹੜਾ ਉਹ ਦੋਨਾਂ ਪਾਸੇ ਖੜ੍ਹਾ।
ਹੂੰ
ਮੈਨੂੰ ਕਿਸੇ ਸੱਜਣ ਨੇ ਸਵਾਲ ਪੁੱਛਿਆ ਬਈ ਅਮਰੀਕਾ ਯਾਰ, ਅੱਜ ਵੀ ਟਰੰਪ ਦਾ ਬਿਆਨ ਆਇਆ ਮੈਨੂੰ ਲੱਗਦਾ, ਬਈ ਮੈਂ ਤਾਂ ਦੋਨਾਂ ਮੁਲਕਾਂ ਨੂੰ ਕਹੂੰਗਾ ਬਈ ਸ਼ਾਂਤੀ ਵਰਤਨ, ਸੰਯਮ ਵਰਤਨ।
ਹੂੰ ਹੂੰ
ਕੀ ਟਰੰਪ ਨੂੰ ਪਤਾ ਨਹੀਂ ਪਾਕਿਸਤਾਨ ਦੇ ਵਿੱਚ ਅੱਤਵਾਦੀ ਸੰਗਠਨ 150 ਅੱਤਵਾਦੀ ਸੰਗਠਨ ਹੈ, 150 ਔਨ ਰਿਕਾਰਡ ਅੱਤਵਾਦੀ ਸੰਗਠਨ ਹੈਗੇ ਆ।
ਹੂੰ ਜੀ।
ਕੀ ਉਹਨੂੰ ਪਤਾ ਨਹੀਂ ਅਸੀਂ ਓਸਾਮਾ ਬਿਨ ਲਾਦੇਨ ਕਿੱਥੇ ਮਾਰ ਕੇ ਆਏ ਹਾਂ?
ਹੂੰ
ਉਹਨੂੰ ਪਤਾ ਨਹੀਂ? ਉਹਨੂੰ ਪਤਾ ਨਹੀਂ ਵੀ ਪਹਿਲਗਾਮ ਹਮਲਾ ਪਾਕਿਸਤਾਨ ਨੇ ਕਰਾਇਆ? ਉਹਨਾਂ ਦੀ FBI ਜਿਹੜੀ ਹੈ ਇਕੱਲੀ ਅਮਰੀਕਾ 'ਚ ਕੰਮ ਨਹੀਂ ਕਰਦੀ, ਉਹਨਾਂ ਦੀ FBI, Federation Bureau of Investigation, ਵਿਸ਼ਵ ਪੱਧਰ 'ਤੇ ਕੰਮ ਕਰਦੀ ਹੈ।
ਵਰਲਡ ਲੈਵਲ 'ਤੇ ਕਰ।
ਉਹਨਾਂ ਦੀਆਂ ਏਜੰਸੀਆਂ ਪਾਕਿਸਤਾਨ 'ਚ ਜ਼ਿਆਦਾ ਕੰਮ ਕਰਦੀਆਂ।
ਹੂੰ
ਉਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਲਾਂਚਿੰਗ ਪੈਡ ਚੱਲ ਰਿਹਾ, ਜੈਸ਼ ਏ ਮੁਹੰਮਦ ਚੱਲ ਰਿਹਾ ਅਤੇ ਇੱਥੇ ਜਿਹੜਾ ਦੂਜਾ ਹਿਜ਼ਬੁਲ ਮੁਜਾਹਿਦੀਨ ਚੱਲ ਰਿਹਾ, ਸਾਰੇ ਦਿਨ ਚੱਲ ਰਹੇ ਨਾ, ਸਭ ਕੁਝ ਪਤਾ ਉਹਨਾਂ ਨੂੰ।
ਜੀ।
ਲੇਕਿਨ ਗੱਲ ਇਹ ਹੈ ਕਿ ਉਹ ਹਿੰਦੁਸਤਾਨ ਦੀ ਜਿਹੜੀ ਵੱਧਦੀ ਤਾਕਤ ਹੈ, ਅਮਰੀਕਾ ਉਹ ਤੋਂ ਘਬਰਾਉਂਦਾ।
ਹੂੰ ਹੂੰ
ਬੇਸਿਕ ਕੀ ਹੁੰਦਾ, ਅਮਰੀਕਾ ਨੂੰ ਚਲਾਉਂਦਾ ਕੌਣ ਹੈ? ਅਮਰੀਕਾ ਨੂੰ ਚਲਾਉਂਦੇ ਹਿੰਦੁਸਤਾਨੀ ਹੈ।
ਹੂੰ
ਅੱਜ ਨਾਸਾ 'ਚ ਚੱਲ ਜਾਓ, ਤੁਹਾਨੂੰ ਹਿੰਦੁਸਤਾਨੀ ਮਿਲਣਗੇ। ਯੂਨੀਵਰਸਿਟੀ 'ਚ ਚੱਲ ਜਾਓ, ਚੰਗੇ ਚੰਗੇ ਫੈਕਲਟੀ ਹਿੰਦੁਸਤਾਨੀ ਮਿਲਣਗੇ, ਡਾਕਟਰਸ ਹਿੰਦੁਸਤਾਨੀ ਮਿਲਣਗੇ, ਸੌਫਟਵੇਅਰ ਇੰਜੀਨੀਅਰਸ।
ਜੀ।
ਗੂਗਲ ਦਾ CEO ਕੌਣ ਹੈ?
ਹਿੰਦੁਸਤਾਨ।
ਹਿੰਦੁਸਤਾਨੀ ਹੈ ਨਾ। ਮਾਈਕਰੋਸਾਫਟ ਦਾ ਹਿੰਦੁਸਤਾਨੀ ਹੈ, ਠੀਕ ਹੈ।
ਹੂੰ
ਉਹਨਾਂ ਨੂੰ ਤਾਂ ਇਸੇ ਚੀਜ਼ ਦਾ ਰਹਿੰਦਾ ਬਈ ਜੇ ਇਹ ਦੇਸ਼ ਤਰੱਕੀ ਕਰ ਗਿਆ ਤੇ ਅਮਰੀਕਾ ਹਿੰਦੁਸਤਾਨ ਦੀ ਜਗ੍ਹਾ 'ਤੇ ਹੋਏਗਾ, ਹਿੰਦੁਸਤਾਨ ਅਮਰੀਕਾ ਦੀ ਜਗ੍ਹਾ 'ਤੇ ਹੋਏਗਾ।
ਵਿਸ਼ਵ ਦੀ ਸਰਪੰਚੀ ਲੈ ਜਾਊਗਾ ਇੰਡੀਆ।
ਅੱਛਾ, ਉਹ ਕਹਿੰਦੇ ਯਾਰ ਇਹ ਬੰਦਾ ਅੱਗੇ ਵੱਧਦਾ ਪਿਆ, ਇਹਨੂੰ ਤੰਗ ਕਿਵੇਂ ਕਰਨਾ?
ਹੂੰ ਹੂੰ
ਫਿਰ ਤੰਗ ਕਰਨ ਲਈ ਉਹਦੇ ਕੋਲ ਸਿਰਫ ਪਾਕਿਸਤਾਨ ਹੈ, ਤੰਗ ਕਰਾਉਂਦੇ ਆ। ਅਦਰਵਾਈਜ਼ ਅਮਰੀਕਾ ਦਾ ਬਿਆਨ ਇਹ ਹੋਣਾ ਚਾਹੀਦਾ ਸੀ, ਪਾਕਿਸਤਾਨ ਨੂੰ ਅਖੀਰਲੀ ਚੇਤਾਵਨੀ ਆ, ਤਬਾਹ ਕਰਕੇ ਰੱਖ ਦਿਆਂਗੇ, ਆਪਣੇ ਅੱਤਵਾਦੀ ਸਾਰੇ ਠਿਕਾਣੇ ਖਤਮ ਕਰ ਦੇ।
ਹੂੰ ਹੂੰ
ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਬਿਲਕੁਲ ਠੀਕ।
ਲੇਕਿਨ ਉਹ ਕੀ ਕਹਿ ਰਿਹਾ, ਮੈਂ ਦੋਨਾਂ ਨੂੰ ਕਹਿੰਦਾ।